babushahi ਦੇਖ ਰਹੇ ਹੋ ਤੁਸੀਂ। ਅੱਜ ਅਸੀਂ ਅ, ਗੱਲਬਾਤ ਕਰਾਂਗੇ ਸਟ੍ਰੋਕਸ ਦੇ ਬਾਰੇ, ਅ, ਯਾਨੀ ਕਿ ਜਿਹੜਾ ਅਧਰੰਗ ਦਾ ਦੌਰਾ ਹੁੰਦਾ ਹੈ, ਉਸ ਬਾਰੇ ਗੱਲਬਾਤ ਕਰਾਂਗੇ ਤੇ ਖਾਸ ਤੌਰ ਤੇ ਅ, ਜਿਹੜਾ ਯੰਗਸਟਰਸ ਦੇ ਵਿੱਚ ਅ, ਕਾਰਨ ਕੀ ਰਹਿੰਦੇ ਨੇ ਇਸ ਦੇ, ਅ, ਉਹਦੇ ਬਾਰੇ ਅਸੀਂ ਅ, ਖਾਸ ਤੌਰ ਤੇ ਜਾਣਕਾਰੀ ਲਵਾਂਗੇ ਤੇ ਨਵੀਆਂ ਡਿਵੈਲਪਮੈਂਟਸ ਕੀ ਹੋ ਰਹੀਆਂ ਨੇ ਜੇ ਆਪਾਂ ਇਲਾਜ ਦੀ ਗੱਲ ਕਰੀਏ। ਅ, ਸਾਡੇ ਨਾਲ ਡਾਕਟਰ ਧੀਰਜ ਖੁਰਾਨਾ ਨੇ, ਜਿਹੜੇ ਪ੍ਰੋਫੈਸਰ ਨੇ ਨਿਊਰੋਲੋਜੀ 'ਚ, ਅ, ਉਹ ਇਸ ਬਾਰੇ ਗੱਲਬਾਤ ਕਰਨਗੇ। ਡਾਕਟਰ ਸਾਹਿਬ, ਅ, ਪਹਿਲਾਂ ਤਾਂ ਸਿੰਪਲੀ ਮੈਂ ਇਹ ਪੁੱਛਣਾ ਚਾਹੂੰਗਾ ਵੀ ਜਿਹੜਾ ਅ, ਹੁਣ ਤੱਕ ਤੁਸੀਂ ਤੁਹਾਡਾ ਲੰਬਾ ਤਜਰਬਾ ਹੈਗਾ, ਮੇਨਲੀ ਕੀ ਕਾਰਨ ਜਿਹੜੇ ਤੁਸੀਂ ਵੇਖੇ ਜਿਹੜੇ ਸਟ੍ਰੋਕਸ ਦੇ?
ਦੇਖੋ, ਸਟ੍ਰੋਕਸ ਦੇ ਕਾਰਨ ਕਾਫੀ ਅ, ਕਾਫ- ਕਾਫੀ ਜ਼ਿਆਦਾ ਅ, ਤੌਰ ਤੇ ਉਹੀ ਕਾਰਨ ਹੁੰਦੇ ਜਿਹੜੇ ਕਿ ਹਾਰਟ ਅਟੈਕ ਦੇ ਹੁੰਦੇ, ਕੋਈ ਖਾਸ ਫਰਕ ਨਹੀਂ ਹੁੰਦਾ। ਬਟ ਲੋਕਾਂ 'ਚ ਇਹ ਅ, ਸ- ਇਹ ਇਹ ਇੰਨੀ ਅਵੇਅਰਨੈਸ, ਜਾਗਰੂਕਤਾ ਨਹੀਂ ਹੈਗੀ ਕਿ ਸਟ੍ਰੋਕ ਵੀ ਉਹਨਾਂ ਕਾਰਨਾਂ ਕਰਕੇ ਹੀ ਹੁੰਦਾ। ਸੋ ਸਭ ਤੋਂ ਕਾਮਨ ਕਾਰਨ ਤਾਂ ਮੈਂ ਕ- ਕਹੂੰਗਾ ਕਿ ਬਲੱਡ ਪ੍ਰੈਸ਼ਰ, ਜਿਹੜਾ ਕਿ ਕੰਟਰੋਲ ਨਹੀਂ ਕੀਤਾ ਜਾਂਦਾ, ਸ਼ੂਗਰ, ਡਾਇਬਟੀਜ਼, ਕੋਲੈਸਟਰੋਲ, ਫਿਰ ਹਾਰਟ ਡਿਜ਼ੀਜ਼, ਜਿਹੜੀ ਹਾਰਟ ਡਿਜ਼ੀਜ਼ ਇਟਸੈਲਫ ਉਹ ਵੀ ਸਟ੍ਰੋਕ ਦਾ ਕਾਰਨ ਬਣ ਸਕਦੀ ਹੈ। Then ਬਹੁਤ ਮੇਜਰ ਤਰੀਕੇ ਨਾਲ ਜਿਹੜਾ ਕਿ ਸਾਡਾ ਰਹਿਣ ਸਹਿਣ ਹੈ, ਲਾਈਫ ਸਟਾਈਲ, ਉਹ ਵੀ ਇੱਕ ਮੇਜਰ ਕਾਰਨ ਬਣ ਸਕਦਾ ਹੈ। ਜੇ ਲਾਈਫ ਸਟਾਈਲ ਥੋੜ੍ਹਾ ਚੰਗਾ ਨਹੀਂ ਹੈਗਾ, ਪ੍ਰੋਪਰ ਵਰਜਿਸ਼, ਵਿਆਯਾਮ, ਐਕਸਰਸਾਈਜ਼ ਨਹੀਂ ਕਰਦੇ ਹੋ ਅਤੇ ਖਾਣਾ ਜਿਹੜਾ ਹੈ, ਖਾਣੇ 'ਤੇ ਨਹੀਂ ਤਵੱਜੋ ਕਰਦੇ ਅਤੇ ਖਾਣਾ ਜਿਹੜਾ ਹੈਗਾ ਅਨਹੈਲਦੀ ਖਾਣਾ, ਫਾਸਟ ਫੂਡ ਜ਼ਿਆਦਾ ਖਾਏ ਜਾਏ, ਫੈਟ ਜਿਹੜਾ ਚਿਕਨਾਈ ਵਾਲੀ ਚੀਜ਼ਾਂ ਜ਼ਿਆਦਾ ਖਾਈ ਜਾਣ ਅਤੇ ਇਹ ਪਲੱਸ ਕਈ ਚੀਜ਼ਾਂ ਜਾਂ ਜਿਵੇਂ ਸ਼ਰਾਬ ਪੀਣਾ, ਸਮੋਕਿੰਗ, ਇਹਨਾਂ ਦਾ ਸਿੱਧਾ ਸੰਬੰਧ ਹੈਗਾ ਅਧਰੰਗ ਦੇ ਨਾਲ। ਤਾਂ ਇਹ ਸਭ ਕਾਰਨ ਹੋ ਸਕਦੇ ਆ।
ਅੱਛਾ, ਜਿਹੜੀ ਇੱਕ ਸਟੱਡੀ ਅਸੀਂ ਅ, ਤੁਸੀਂ ਅੱਜ ਜਨਤਕ ਵੀ ਕੀਤੀ, ਸਾਡੇ ਨਾਲ ਸਾਂਝੀ ਵੀ ਕੀਤੀ ਹੈ, ਅ, ਉਸ ਦੇ ਵਿੱਚ ਤੁਸੀਂ ਅ, ਜਿਹੜਾ ਇੱਕ ਸੁਰਾਖ ਹੁੰਦਾ ਦਿਲ ਦੇ ਵਿੱਚ, ਉਸ ਦਾ ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹਦੇ ਨਾਲ ਸੰਬੰਧ ਜਿਹੜਾ ਉਹ ਐਸਟੈਬਲਿਸ਼ ਕੀਤਾ ਹੈਗਾ, ਕੀ ਕੁਝ ਡਿਸਕਵਰ ਕੀਤਾ ਗਿਆ ਜੀ?
ਸੋ ਇਹ ਜਿਹੜਾ ਅਸੀਂ ਸਟੱਡੀ ਅਧਿਐਨ ਕੀਤਾ ਸੀਗਾ ਕੁਝ ਸਾਲ ਪਹਿਲਾਂ, ਤੇ ਇਹਦੇ 'ਚ ਇਹ ਅ, ਚੀਜ਼ ਦੇਖਣੀ ਸੀ ਅਸੀਂ ਕਿ ਇੱਕ ਸੁਰਾਖ ਹੁੰਦਾ ਦਿਲ ਦੇ ਵਿੱਚ। ਉਹ ਛੋਟਾ ਸੁਰਾਖ ਆਮ ਤੌਰ ਤੇ ਜਦੋਂ ਬੱਚਾ ਜੰਮਦਾ ਹੈ, ਜਵਾਕ ਜੰਮਦਾ ਹੈ, ਉਸ ਉਹਦੇ ਇੱਕ ਦੋ ਇੱਕ ਸਾਲ ਦੇ ਬਾਅਦ ਉਹ ਆਪੇ ਹੀ ਬੰਦ ਹੋ ਜਾਂਦਾ ਸੁਰਾਖ, ਪੇਟੈਂਟ ਫੋਰਾਮੈਨ ਓਵੇਲ ਕਹਿੰਦੇ ਉਹਨੂੰ। ਕਈ ਕਾਰਨਾਂ ਕਰਕੇ ਉਹ ਬੰਦ ਨਹੀਂ ਹੁੰਦਾ ਸੁਰਾਖ ਤੇ ਉਹ ਜਦੋਂ ਜਵਾਕ ਵੱਡਾ ਹੁੰਦਾ ਤਾਂ ਉਹ ਰਹਿ ਜਾਂਦਾ, ਪਰਸਿਸਟ ਕਰ ਜਾਂਦਾ, ਤੇ ਅੱਗੇ ਜਾ ਕੇ ਜੇ ਉਹ ਉਹਦਾ ਖਾਸ ਕਰਕੇ ਸਾਈਜ਼ ਜ਼ਿਆਦਾ ਵੱਡਾ ਹੋਵੇ ਤਾਂ ਉਹ ਅਧਰੰਗ ਦਾ ਕਾਰਨ ਵੀ ਬਣ ਸਕਦਾ। ਇਹ ਨਹੀਂ ਕਹਿੰਦੇ ਕਿ ਜਿਹਦੇ 'ਚ ਵੀ ਹੈਗਾ ਸਭ 'ਚ ਹੈਗਾ, ਪਰ ਕਈ ਖਾਸ ਸਿਚੁਏਸ਼ਨਸ ਜਾਂ ਫਿਰ ਇਹੋ ਜਿਹੀ ਕੋਈ ਕ੍ਰੀਏਟ ਹੋ ਸਕਦੀਆਂ, ਜਿਹਦੇ ਵਿੱਚ ਉਹ ਸੁਰਾਖ ਤੋਂ ਇੱਕ ਕਲੌਟ ਬਾਡੀ ਤੋਂ ਇੱਕ ਤੋਂ ਇੱਕ ਹਾਰਟ ਦੇ ਇੱਕ ਸਾਈਡ ਤੋਂ ਦੂਜੇ ਸਾਈਡ ਜਾ ਕੇ ਬ੍ਰੇਨ 'ਚ ਜਾ ਸਕਦਾ ਹੈ, ਜਿਹਨੂੰ ਰਾਈਟ ਟੂ ਲੈਫਟ ਸ਼ੰਟ ਕਹਿੰਦੇ। ਸੋ ਉਸ ਕਾਰਨ ਜਦੋਂ ਇਹ ਅ, ਅ, ਇਹ ਇਹ ਸੁਰਾਖ ਨਿਆ ਨਾ ਡਿਟੈਕਟ ਹੋਏ ਤੇ ਕਈ ਵਾਰੀ ਖਾਸ ਕਰ ਜਿਹੜੇ ਯੁਵਾ ਮਰੀਜ਼ ਹੈਗੇ ਅਧਰੰਗ ਦੇ, ਉਹਨਾਂ 'ਚ ਕਾਰਨ ਨਹੀਂ ਲੱਭਦਾ, ਤਾਂ ਫਿਰ ਅਸੀਂ ਇਹ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਇਹ ਸੁਰਾਖ ਹੈ ਕਿ ਨਹੀਂ ਹੈ। ਤੇ ਅਲਟਰਾਸਾਊਂਡ ਜਿਹੜਾ ਨਿਊਰੋਸੋਨੋਲੋਜੀ 'ਚ ਅਸੀਂ ਗੱਲ ਕਰ ਰਹੇ ਹਾਂ, ਟਰਾਂਸਕ੍ਰੇਨੀਅਲ ਡੋਪਲਰ, ਇਹ ਬੜਾ ਮਦਦ ਕਰਦਾ ਹੈ ਇਹ ਸੁਰਾਖ ਦਾ ਡਿਟੈਕਸ਼ਨ ਜਾਂ ਸੁਰਾਖ ਨੂੰ ਲੱਭਣ ਲਈ। ਤੇ ਸਿੰਪਲ ਟੈਸਟ ਹੁੰਦਾ, ਅਸੀਂ ਬਬਲਸ ਪਾਉਂਦੇ ਹਾਂ ਬਾਡੀ ਦੇ ਵਿੱਚ ਤੇ ਉਹ ਸੁਰਾਖ ਦਾ ਡਿਟੈਕਸ਼ਨ ਕਰਨ ਲਈ ਅ, ਉਸੇ ਟੈਸਟ ਦੇ ਦੌਰਾਨ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਦਿਲ ਚੋਂ ਹੀ ਅ, ਸੁਰਾਖ ਚੋਂ ਆਇਆ ਹੈ ਬਬਲ, ਤੇ ਉਹ ਅਲਟਰਾਸਾਊਂਡ ਡਿਟੈਕਟ ਕਰ ਲੈਂਦਾ। ਉਹ ਉਹਦਾ ਖਾਸ ਫਾਇਦਾ ਇਹ ਹੈ ਕਿ ਜੇ ਉਹ ਡਿਟੈਕਟ ਹੋ ਜਾਂਦਾ ਹੈ, ਅਸੀਂ ਉਹ ਲੱਭ ਲੈਂਦੇ ਹਾਂ, ਤਾਂ ਫਿਰ ਉਹ ਅ, ਉਹਨੂੰ ਕਾਰਡੀਓਲੋਜਿਸਟ, ਹਾਰਟ ਦੇ ਸਪੈਸ਼ਲਿਸਟ ਵੱਲ ਭੇਜਿਆ ਜਾ ਸਕਦਾ ਹੈ। ਉਹ ਫਿਰ ਇੱਕ ਹੋਰ ਸਪੈਸ਼ਲ ਟੈਸਟ ਕਰਕੇ ਉਹਦਾ ਅ, ਦੇਖ ਸਕਦਾ ਕਿ ਬਹੁਤ ਵੱਡਾ ਹੈ ਜਾਂ ਛੋਟਾ ਹੈ। ਜੇ ਸਾਈਜ਼ ਵੱਡਾ ਹੈ, ਫਿਰ ਉਹਨੂੰ ਬੰਦ ਕੀਤਾ ਜਾਂਦਾ ਇੱਕ ਛੋਟੇ ਜਿਹੇ ਪ੍ਰੋਸੀਜਰ ਨਾਲ। ਸੋ ਉਹਦਾ ਉਹਦਾ ਉਹਦੇ ਨਾਲ ਕੀ ਹੈ ਕਿ ਮੁੜ ਕੇ ਦੁਬਾਰਾ ਸਟ੍ਰੋਕ ਬਚਾ ਸਕਦੇ ਹਾਂ। ਤੇ ਕਿਉਂਕਿ ਜੇ ਉਹਦਾ ਇਲਾਜ ਨਾ ਪ੍ਰੋਪਰ ਕਰੀਏ, ਕਈ ਵਾਰੀ ਦਵਾਈਆਂ ਤੋਂ ਵੀ, ਦਵਾਈਆਂ ਕਬ ਦੇ ਬਾਵਜੂਦ ਬਾਰ-ਬਾਰ ਅਧਰੰਗ ਜਾਂ ਸਟ੍ਰੋਕ ਹੋ ਸਕਦਾ ਹੈ ਉਹ ਸੁਰਾਖ ਕਰਕੇ। ਤਾਂ ਉਹ ਅਸੀਂ ਦੇਖਿਆ ਇੱਥੇ ਕਿ ਘੱਟੋ ਘੱਟ ਤੀਹ ਮਰ- ਤੀਹ ਪਰਸੈਂਟ ਮਰੀਜ਼, ਸਾਰੇ ਨਹੀਂ ਬਟ ਜਿਹੜੇ ਕਿ ਉਸ ਟਾਈਪ ਆਫ ਸਟ੍ਰੋਕ ਜਿਹਨੂੰ ਕਿ ਜਿਹਦੇ 'ਚ ਕੋਈ ਕਾਰਨ ਨਹੀਂ ਲੱਭਿਆ, ਜਦੋਂ ਅਸੀਂ ਉਹ ਦੇਖੇ ਤਾਂ ਘੱਟੋ ਘੱਟ ਤੀਹ ਪਰਸੈਂਟ ਮਰੀਜ਼ਾਂ 'ਚ ਇਹ ਪਾਇਆ ਗਿਆ।
ਅੱਛਾ, PGI 'ਚ ਆਪਾਂ ਇਲਾਜ ਦੀ ਗੱਲ ਕਰੀਏ ਜੀ, ਐਡਵਾਂਸਮੈਂਟ ਕੀ ਕੀ ਹੋਈਆਂ ਜੀ?
ਅ, ਅਧਰੰਗ ਦੀਆਂ ਐਡਵਾਂਸਮੈਂਟਸ ਤਾਂ ਅਸੀਂ ਬੇਸਿਕਲੀ ਹਮ ਅਸੀਂ ਪਾਰ ਐਟ ਪਾਰ ਹੈਗੇ। ਅਸੀਂ ਜਿਵੇਂ ਦੁਨੀਆ 'ਚ ਸਾਰੇ ਪਾਸੇ ਇਲਾਜ ਚੱਲ ਰਿਹਾ, ਉਹ ਸਾਰੇ ਇਲਾਜ ਇੱਥੇ ਪੀਜੀਆਈ 'ਚ ਅਵੇਲੇਬਲ ਹੈਗੇ। ਸਭ ਤੋਂ ਜ਼ਰੂਰੀ ਤਾਂ ਮੈਂ ਇਹ ਕਹੂੰਗਾ, ਜਦੋਂ ਅਧਰੰਗ ਹੁੰਦਾ ਤਾਂ ਇਮੀਡੀਏਟਲੀ ਜਦੋਂ ਕਲੌਟ ਬ੍ਰੇਨ 'ਚ ਜਾਂਦਾ ਹੈ, ਜਦੋਂ ਮਰੀਜ਼ ਸਾਡੇ ਕੋਲ ਤਿੰਨ ਚਾਰ ਘੰਟੇ 'ਚ ਪਹੁੰਚ ਜਾਂਦਾ, ਇੱਕ ਤਾਂ ਅਸੀਂ ਉਹਦੇ 'ਚ ਉਹ ਕਲੌਟ ਘੋਲਣ ਵਾਲੀ ਦਵਾਈ ਜਿਹੜੀ ਕਲੌਟ ਨੂੰ ਡਿਸੋਲਵ ਕਰ ਦਿੰਦੀ, ਉਹ ਵਾਲੀ ਦੇ ਸਕਦੇ ਹਾਂ। ਤੇ ਜੇ ਉਹ ਨਾ ਦੇ ਪਾਈਏ, ਜੇ ਮਰੀਜ਼ ਦੇਰ ਨਾਲ ਆਉਂਦਾ, ਫਿਰ ਅਸੀਂ ਇੱਕ ਨਾਲੀ ਪਾ ਕੇ, ਕੈਥੇਟਰ ਪਾ ਕੇ ਬ੍ਰੇਨ ਦੇ ਵਿੱਚੋਂ ਕਲੌਟ ਵੀ ਕੱਢ ਸਕਦੇ ਹਾਂ, ਜਿਹੜੇ ਕਿ ਸਾਡੇ ਨਾਲ ਰੇਡੀਓਲੋਜੀ ਦੇ ਟੀਮ ਹੈ ਉਹ ਕਰਦੀ ਹੈਗੀ, ਇੰਟਰਵੈਂਸ਼ਨਲ ਟੀਮ ਹੈ। ਤੇ ਅਸੀਂ ਚੌਵੀ ਘੰਟੇ ਤੱਕ ਹੁਣ ਇਲਾਜ ਕਰ ਪਾ ਸਕ ਰਹੇ ਹਾਂ। ਸੋ ਇਹ ਸਾਰਾ ਕੁਝ ਦੁਨੀਆ ਭਰ 'ਚ ਹੋ ਰਿਹਾ ਹੈ, ਜਿਹੜਾ ਕਿ ਹੁਣ ਪੀਜੀਆਈ 'ਚ ਕਾਫੀ ਸਾਲਾਂ 'ਚੋਂ ਅਸੀਂ ਕਰ ਰਹੇ ਹਾਂ। ਸੋ ਇਹ ਇਹ ਵਾਲਾ ਇਲਾਜ ਤਾਂ ਅਸੀਂ ਕਰ ਹੀ ਪਾ ਰਹੇ ਹਾਂ। ਅ, ਬਾਕੀ ਹੋਰ ਐਡਵਾਂਸਮੈਂਟਸ ਜਿਹੜੀ ਹੈ ਕਿ ਫਿਊਚਰ 'ਚ ਸੋਚਿਆ ਕਰਾਂਗੇ, ਉਹ ਹਜੇ ਕੁਛ ਤਾਂ ਟੈਕਨੋਲੋਜੀ ਬੇਸਡ ਹੈ, ਜਿਹਦੇ ਕਰਕੇ ਅਸੀਂ ਜ਼ਿਆਦਾ ਕਵਰੇਜ ਦੇ ਪਾਵਾਂਗੇ, ਉਹ ਕਰਨ ਦਾ ਪਲਾਨ ਹੈ ਅੱਗੇ।
ਹਸਪੀਟਲ ਜਾਂਚ ਜ- ਅ, ਕਈ ਵਾਰ ਹੁੰਦਾ ਵੀ ਟਾਈਮ ਲੱਗ ਜਾਂਦਾ, ਤਾਂ ਕਈ ਵਾਰ ਅ, ਘਰੇ ਹੀ ਅਗਰ ਕਿਸੇ ਨਾਲ ਆਏ ਹੋਇਆ ਤਾਂ ਫਿਰ ਉਹ ਅ, ਮੌਕੇ ਤੇ ਕੋਈ ਅ, ਤਰੀਕਾ ਲੱਭਦੇ ਆ, ਜਿਵੇਂ ਅ, ਅਫੀਮ ਦਾ ਜਿਹੜਾ ਹੈਗਾ ਹੈ, ਉਹ ਦੇਣਾ, ਉਹ ਬਹੁਤ ਸਾਲਾਂ ਤੋਂ ਇਹ ਚੀਜ਼ ਚੱਲ ਚੱਲਦੀ ਆ ਰਹੀ ਹੈਗੀ ਹੈ। ਉਹ ਤੁਸੀਂ ਕਿੰਨੀ ਕੁ ਸਹੀ ਮੰਨਦੇ ਹੋ ਜਾਂ ਹੋਰ ਵੀ ਕੀ ਤੁਸੀਂ ਤਰੀਕਾ ਕ- ਦੱਸੋਗੇ ਵੀ ਜਿਹੜਾ ਇਮੀਡੀਏਟਲੀ ਜਾਨ ਬਚਾਉਣ 'ਚ ਜਿਹੜਾ ਮਦਦ ਕਰ ਸਕਦਾ?
ਦੇਖੋ, ਇਮੀਡੀਏਟਲੀ ਤਾਂ ਇਹੋ ਜਿਹਾ ਕੋਈ ਨੁਸਖਾ ਨਹੀਂ ਹੈ ਅਧਰੰਗ ਦੇ ਲਈ। ਜੇ ਅਧਰੰਗ ਹੋ ਰਿਹਾ ਤਾਂ ਪਹਿਲਾਂ ਤਾਂ ਤੁਹਾਨੂੰ ਉਹਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੋ ਰਿਹਾ। ਉਹ ਫਾਸਟ ਦੇ ਨਾਲ ਤੁਸੀਂ ਯਾਦ ਰੱਖੋ, ਫਾਸਟ ਮੀਨਸ ਫੇਸ, ਐਫ ਦਾ ਮਤਲਬ ਫੇਸ, ਏ ਦਾ ਮਤਲਬ ਆਰਮਸ, ਮਤਲਬ ਕਿ ਜੇ ਮੂੰਹ ਟੇਢਾਪਣ ਆ ਰਿਹਾ, ਬਾਜ਼ੂ ਦਾ ਕਮਜ਼ੋਰੀ ਆ ਰਹੀ ਹੈ, ਸਪੀਚ, ਐਸ ਮਤਲਬ ਸਪੀਚ। ਤਾਂ ਇਹ ਟਾਈਮ ਨਹੀਂ ਅਸੀਂ ਬਰਬਾਦ ਕਰਨਾ, ਟੀ ਦਾ ਮਤਲਬ ਟਾਈਮ, ਤੇ ਟਾਈਮ ਬਰਬਾਦ ਨਾ ਕਰਦੇ ਹੋਏ ਇਮੀਡੀਏਟਲੀ ਹਸਪੀਟਲ ਹੀ ਜਾਣਾ ਹੈ। ਘਰੇ ਕੋਈ ਨੁਸਖੇ ਨਾ ਅਪਣਾਓ। ਖਾਸ ਕਰ ਇਹ ਜਿਹੜਾ ਪ੍ਰਚਲਿਤ ਹੈ ਕਿ ਮੇਬੀ ਅਫੀਮ ਹੈਲਪ ਕਰਦੀ ਹੈ, ਉਹੋ ਜਿਹਾ ਕੋਈ ਸਾਇੰਟੀਫਿਕ ਬੇਸਿਸ ਉਹਦਾ, ਵਿਗਿਆਨਿਕ ਤੌਰ ਤੇ ਕੋਈ ਬੇਸਿਸ ਨਹੀਂ ਹੈ ਤੇ ਉਹ ਅਵੋਇਡ ਕਰਨਾ ਚਾਹੀਦਾ ਉਹਨੂੰ, ਉਹ ਤੋਂ ਬਚ ਕੇ ਰਹਿਣਾ ਚਾਹੀਦਾ ਇਹੋ ਜਿਹੇ ਸਲਾਹਾਂ ਤੋਂ ਤੇ ਹਸਪਤਾਲ ਜਾ ਕੇ ਇਲਾਜ ਕਰਾਉਣਾ ਚਾਹੀਦਾ।
ਡਾਕਟਰ ਸਾਹਿਬ, ਅਕਸਰ ਲੋਕੀ ਇਹ ਕਹਿ ਦਿੰਦੇ ਆ ਵੀ ਅ, ਅਫੀਮ ਦੇਤੀ ਸੀ ਫਲਾਣੇ ਨੂੰ ਤੇ ਉਹ ਬਚ ਗਿਆ, ਨਹੀਂ ਤਾਂ ਨਹੀਂ ਬਚਣਾ।
ਉਹ ਫਿਰ ਉਹੀ ਕਹਿ ਰਹੇ ਨੇ ਜਿਹਨੇ ਆਪਣਾ ਵਿਸ਼ਵਾਸ, ਅੰਧ ਵਿਸ਼ਵਾਸ ਕਹਿੰਦੇ ਇਹਨੂੰ, ਜਿਹਨੂੰ ਆਪਣੇ ਚੀਜ਼ ਤੇ ਵਿਸ਼ਵਾਸ ਹੈ। ਉਹ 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 ਜਿਹੜਾ ਮਰੀਜ਼, ਕਈ ਵਾਰੀ ਮੈਂ ਦੱਸਦਾ ਕੀ ਹੁੰਦਾ ਅਧਰੰਗ ਦਾ, ਇਹ ਜ਼ਰੂਰੀ ਨਹੀਂ ਹੈ ਕਿ ਕਈ ਵਾਰੀ ਟੈਂਪਰੇਰੀ ਜਾਂ ਮਾਈਨਰ ਸਟ੍ਰੋਕ ਕਹਿੰਦੇ ਉਹਨੂੰ। ਉਹ ਕੀ ਹੁੰਦਾ ਕਿ ਅਧਰੰਗ ਹੋ ਕੇ ਉਹ ਬੰਦਾ ਠੀਕ ਹੋ ਜਾਂਦਾ, ਹਾਂ, ਆਪਣੇ ਆਪ ਹੀ ਨੈਚੁਰਲੀ ਠੀਕ ਹੋ ਜਾਂਦਾ ਉਹ, ਪਰ ਉਹ ਉਸ ਤੋਂ ਬਾਅਦ ਉਹਦਾ ਅਧਰੰਗ ਹੋਣ ਦਾ ਚਾਂਸ ਬਹੁਤ ਜ਼ਿਆਦਾ ਹੋ ਜਾਂਦਾ ਅਗਲੇ ਕੁਝ ਦਿਨਾਂ 'ਚ। ਉਹ ਜਿਸ ਬੰਦੇ ਨੇ ਪਹਿਲਾਂ ਦੇਖਿਆ, ਉਹਨੇ ਅਗਲੇ ਦਿਨ ਦਾ ਤਾਂ ਦੇਖਿਆ ਨਹੀਂ ਨਾ ਕਿ ਅੱਗੇ ਜਾ ਕੇ ਉਹ ਥੋੜ੍ਹਾ ਦੱਸਿਆ ਦੱਸੇਗਾ ਨਹੀਂ। ਪਹਿਲੇ ਦਿਨ ਉਹਨੂੰ ਲੱਗਿਆ ਠੀਕ ਹੋ ਗਿਆ, ਜਦੋਂ ਅਗਲੀ ਵਾਰੀ ਅਧਰੰਗ ਹੋਊਗਾ ਫੇਰ ਕੁਝ ਕੰਮ ਨਹੀਂ ਕਰਨਾ। ਔਰ ਉਹ ਅਫੀਮ ਕਰਕੇ ਠੀਕ ਨਹੀਂ ਹੋਇਆ, ਉਹ ਕੁਦਰਤੀ ਤੌਰ ਤੇ ਠੀਕ ਹੋਇਆ ਹੁੰਦਾ ਮਰੀਜ਼, ਕਿਉਂਕਿ ਹਜੇ ਤੱਕ ਸਾਡੇ ਕੋਲ ਕੋਈ ਵੀ ਇਸ ਚੀਜ਼ ਦਾ ਪ੍ਰੂਫ ਨਹੀਂ ਹੈ, ਐਵੀਡੈਂਸ ਨਹੀਂ ਹੈ ਕਿ ਕੋਈ ਇਹਦਾ ਅਫੀਮ ਉਹਦੇ 'ਚ ਕੰਮ ਕਰਦੀ ਹੈ ਕਿ ਨਹੀਂ ਕਰਦੀ।
ਅੱਛਾ, ਕਿੰਨੇ ਟਾਈਪਸ ਦੇ ਵਿੱਚ ਤੁਸੀਂ ਵੰਡਦੇ ਹੋ ਸਟ੍ਰੋਕਸ ਨੂੰ, ਉਵੇਂ ਕਲਾਸੀਫਾਈ ਜੇ ਆਪਾਂ ਕਰਨਾ ਹੋਵੇ?
ਮੋਟੇ ਤੌਰ ਤੇ ਦੋ ਕਿਸਮ ਦੇ ਹੁੰਦੇ, ਜਿਹਦੇ 'ਚ ਇੱਕ ਤਾਂ ਕਲੌਟ ਦਿਮਾਗ ਦੇ ਵਿੱਚ ਜਾਂਦਾ, ਖੂਨ ਦਾ ਦੌਰਾ ਬੰਦ ਹੁੰਦਾ, ਤੇ ਦੂਜਾ ਹੁੰਦਾ ਜੇ ਨਸ ਫਟਦੀ ਤੇ ਖੂਨ ਫੈਲ ਜਾਂਦਾ। ਐਸੇ ਕਰਕੇ ਅਸੀਂ ਕਹਿ ਨਹੀਂ ਸਕਦੇ ਕਿਸ ਤਰੀਕੇ ਦਾ ਅਧਰੰਗ ਹੋਇਆ ਜਿੰਨੀ ਦੇਰ ਅਸੀਂ ਸੀਟੀ ਸਕੈਨ ਨਹੀਂ ਕਰਦੇ। ਐਸੇ ਕਰਕੇ ਅਸੀਂ ਕਹੀਦਾ ਕਿ ਘਰੇ ਕੋਈ ਇਲਾਜ ਨਾ ਕਰੋ, ਨਾ ਕੋਈ ਡਿਸਪਰਿਨ ਦਿਓ, ਨਾ ਕੁਝ ਹੋਰ। ਪਹਿਲਾਂ ਸੀਟੀ ਸਕੈਨ ਹੋਣਾ ਚਾਹੀਦਾ, ਉਸ ਤੋਂ ਬਾਅਦ ਫਿਰ ਇਲਾਜ ਅਸੀਂ ਫਿਰ ਮਰੀਜ਼ ਦਾ ਸ਼ੁਰੂ ਕਰੀਦਾ। ਸੋ ਇਹ ਦੋ ਮੋਟੇ-ਮੋਟੇ ਹੈਗੇ। ਸਭ ਤੋਂ ਕਾਮਨ ਅੱਸੀ ਪਰਸੈਂਟ ਕਲੌਟ ਹੁੰਦਾ ਜਿਹਦੇ 'ਚ ਖੂਨ ਦਾ ਦੌਰਾ ਬੰਦ ਹੁੰਦਾ, ਵੀਹ ਚੋਂ ਪੱਚੀ ਵੀਹ ਤੋਂ ਪੱਚੀ ਪਰਸੈਂਟ ਦੂਜੇ ਹੁੰਦੇ ਜਿਹਦੇ 'ਚ ਨਸ ਫਟਦੀ ਹੈ।
ਅੱਛਾ, ਡਿਸਪਰਿਨ ਦੀ ਵੀ ਤੁਸੀਂ ਗੱਲ ਕੀਤੀ ਵੀ ਉਹਦਾ ਵੀ ਅ, ਨੁਕਸਾਨ ਹੋ ਸਕਦਾ।
ਬਿਲਕੁਲ ਨਹੀਂ ਲੈਣ ਦੀ ਲੋੜ ਹੈ। ਪਹਿਲਾਂ ਹਸਪਤਾਲ ਜਾ ਕੇ ਸਕੈਨ ਕਰਾਉਣਾ ਜ਼ਰੂਰੀ ਹੈ ਇਹਦੇ 'ਚ, ਉਸ ਤੋਂ ਬਾਅਦ ਹੀ ਇਲਾਜ ਸ਼ੁਰੂ ਹੋਣਾ ਚਾਹੀਦਾ।
ਤੇ ਯੰਗਸਟਰਸ ਕਈ ਅੱਜ ਕੱਲ੍ਹ ਅਵੇਅਰ ਵੀ ਬਹੁਤ ਨੇ, ਐਕਸਰਸਾਈਜ਼ ਵਗੈਰਾ ਕਰਦੇ ਨੇ, ਜਿਮ ਕਰਦੇ ਨੇ, ਤਾਂ ਉਹ ਅ, ਕੋਈ ਪਾਰਟਿਕੂਲਰ ਐਕਸਰਸਾਈਜ਼ ਹੋਣ ਜੇ ਤੁਸੀਂ ਰੂਟੀਨਲੀ ਕਰਦੇ ਰਹੋਗੇ ਤਾਂ ਥੋੜ੍ਹੇ ਚਾਂਸਸ ਜਿਹਦੇ ਨਾਲ ਰਿਡਿਊਸ ਹੁੰਦੇ ਹੋਣ?
ਇਹੋ ਜਿਹੀ ਕੋਈ ਰੂਟੀਨ ਐਕਸਰਸਾਈਜ਼ ਤਾਂ ਨਹੀਂ ਹੈ, ਬਟ ਹੈਲਦੀ ਕੱਲੀ ਵਾਕਿੰਗ ਹੀ ਕਰ ਲਓ। ਜੇ ਰਨਿੰਗ ਐਂਡ ਵਾਕਿੰਗ, ਅੱਧਾ ਘੰਟਾ ਫਾਸਟ ਵਾਕ ਹਫਤੇ 'ਚ ਪੰਜ ਦਿਨ, ਉਹ ਵੀ ਤੁਹਾਨੂੰ ਕਾਫੀ ਹੱਦ ਤੱਕ ਪ੍ਰੋਟੈਕਟ ਕਰਸੀ। ਫਾਸਟ ਵਾਕ ਮਤਲਬ ਹੈ ਤੁਹਾਡਾ ਹਾਰਟ ਰੇਟ ਦੋ ਸੌ ਤੋਂ ਉੱਪਰ ਜਾਣਾ ਚਾਹੀਦਾ। ਸਿੰਪਲ ਟਹਿਲਣ ਦਾ ਕੋਈ ਫਾਇਦਾ ਨਹੀਂ ਹੈ। ਤੁਸੀਂ ਆਪਣਾ ਹਾਰਟ ਰੇਟ ਜਾਂ ਸਾਹ ਚੜੇ ਜਦੋਂ ਤੁਹਾਨੂੰ, ਉਨੀ ਸਪੀਡ ਤੇ ਵਾਕਿੰਗ ਕਰੋ। ਵਾਕਿੰਗ ਇਨਫੈਕਟ ਮੰਨਿਆ ਗਿਆ ਰਨਿੰਗ ਨਾਲੋਂ ਬੈਟਰ ਮੰਨੀ ਗਈ ਹੈ। ਕੁਛ ਉਹਦਾ ਵੀ ਪ੍ਰੂਫ ਹੈਗਾ ਕਿ ਵਾਕਿੰਗ ਨਾਲ ਤੁਹਾਡੇ ਇੱਕ ਤਾਂ ਜੁਆਇੰਟਸ ਠੀਕ ਰਹਿੰਦੇ, ਪਰ ਵਾਕਿੰਗ ਤੁਸੀਂ ਕਰੋ ਡੇਲੀ, ਅੱਧਾ ਅੱਧਾ ਘੰਟਾ ਰੋਜ਼ ਤੇਜ਼ ਵਾਕਿੰਗ, ਉਸ ਉਹਦੇ ਇਕੱਲੇ ਇਸ ਚੀਜ਼ ਨਾਲ ਵੀ ਕਾਫੀ ਹੱਦ ਤੱਕ ਤੁਸੀਂ ਆਪਣੇ ਆਪ ਨੂੰ ਬਚਾ ਸਕਦੇ ਹੋ।
ਅੱਛਾ, ਆਖਰੀ ਸਵਾਲ ਜੀ, PGI 'ਚ ਕਿੰਨੇ ਕੁ ਪੇਸ਼ੈਂਟਸ ਆ ਰਹੇ ਨੇ ਜਿਹੜੇ ਅ, ਇਹਦੇ ਰਿਲੇਟਡ ਨੇ, ਤੇ ਅ, ਜੇਕਰ ਕੋਈ ਪੰਜਾਬ ਦਾ ਕੋਈ ਤੁਹਾਡੇ ਕੋਲੇ ਮੋਟੇ ਤੌਰ ਤੇ ਕੋਈ ਫਿਗਰ ਹੋਵੇ, ਕਿੰਨੇ ਕੁ ਆਉਂਦੇ ਨੇ?
ਪੰਜਾਬ ਦਾ ਐਸ ਸੱਚ ਤਾਂ ਫਿਗਰ ਨਹੀਂ ਹੈ, ਪਰ ਓਵਰ ਓਵਰਆਲ ਇੰਡੀਆ ਦਾ ਫਿਗਰ ਇਹ ਕਹਿ ਸਕਦੇ ਹਾਂ ਕਿ ਘੱਟੋ ਘੱਟ ਇੱਕ ਇੱਕ ਲੱਖ ਬੰਦੇ ਪਿੱਛੇ ਇੱਕ ਸੌ ਚਾਲੀ ਮਰੀਜ਼ਾਂ ਨੂੰ ਅਧਰੰਗ, ਨਵੇਂ ਅਧਰੰਗ ਆਉਂਦੇ ਹੈ। ਉਸ ਹਿਸਾਬ ਨਾਲ ਇੱਕ ਸਾਲ ਦੇ ਵਿੱਚ ਪੂਰੇ ਕੰਟਰੀ ਦੇ ਵਿੱਚ ਸਾਡੇ ਘੱਟੋ ਘੱਟ ਅਠਾਰਾਂ ਲੱਖ ਮਰੀਜ਼ਾਂ ਨੂੰ ਅਧਰੰਗ ਹੁੰਦਾ। ਤੇ ਮਤਲਬ ਇਹ ਤਾਂ ਮੋਟਾ ਮੋਟੇ ਤੌਰ ਤੇ ਮੈਂ ਦੱਸ ਸਕਦਾ, ਅਠਾਰਾਂ ਤੋਂ ਵੀਹ ਲੱਖ ਮਰੀਜ਼ਾਂ ਨੂੰ ਸਾਲ 'ਚ ਹੁੰਦਾ ਪੂਰੇ ਇੰਡੀਆ 'ਚ। ਤੇ ਇੱਥੇ ਜੇ ਦੇਖਿਆ ਜਾਏ, ਸਾਡੇ ਹਸਪੀਟਲ PGI ਦੇ ਵਿੱਚ ਐਮਰਜੈਂਸੀ ਦੇ ਵਿੱਚ ਲਗਭਗ ਸੌ ਤੋਂ ਸਵਾ ਸੌ ਮਰੀਜ਼ ਹਰ ਮਹੀਨੇ ਆਉਂਦਾ ਸਟ੍ਰੋਕ ਦਾ। ਸਾਲ 'ਚ ਮੰਨ ਕੇ ਚੱਲੋ ਹਜ਼ਾਰ ਬਾਰਾਂ ਸੌ ਮਰੀਜ਼।
ਬਹੁਤ ਬਹੁਤ ਸ਼ੁਕਰੀਆ। ਸੋ ਅ, ਬੜੀ ਅ, ਚੰਗੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਇਹਨਾਂ ਨੇ ਸਾਨੂੰ, ਤੇ ਕਾਰਨ ਕੀ ਨੇ, ਕਿਸ ਤਰ੍ਹਾਂ ਦੇ ਨਾਲ ਇਲਾਜ ਕਰਨਾ ਚਾਹੀਦਾ ਹੈ ਤੇ ਕੀ ਕੀ ਚੀਜ਼ਾਂ ਜਿਹੜੀਆਂ ਨੇ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ ਅ, ਅਧਰੰਗ ਵੇਲੇ, ਅ, ਉਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਡਾਕਟਰ ਧੀਰਜ ਖੁਰਾਨਾ ਨੇ ਅ, ਬੜੇ ਵਧੀਆ ਤਰੀਕੇ ਨਾਲ ਦੱਸੀਆਂ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.